ਹੁਣ ਸਾਨੂੰ ਐਡਜਸਟ ਕਰਨੇ ਔਖੇ ਆ ਵੀ ਕਿੱਥੇ ਰੱਖੀਏ। ਉਹਦਾ ਵਚਨ ਹੈ। ਔਰ ਖੁਦਾ ਹਰ ਪਾਸੇ ਤੋਂ ਵਧਾ ਰਿਹਾ, ਹਰ ਪੱਖ ਤੋਂ ਹੀ ਪਰਮੇਸ਼ਰ ਆਸ਼ੀਸ਼ ਦੇ ਰਿਹਾ, ਹਰ ਚੀਜ਼ ਦੇ ਵਿੱਚ ਪਰਮੇਸ਼ਰ ਬਰਕਤ ਦੇ ਰਿਹਾ। ਔਰ ਇਹ ਪਰਮੇਸ਼ਰ ਦੀ ਬਰਕਤ ਹੈ, ਇਹ ਪਰਮੇਸ਼ਰ ਦੀ ਬਰਕਤ ਹੈ, ਆਸ਼ੀਸ਼ ਹੈ। ਹੁਣ ਅਸੀਂ ਚੰਦ ਮਿੰਟ ਪਰਮੇਸ਼ਰ ਦੀ ਪਵਿੱਤਰ ਬਾਣੀ ਨੂੰ, ਪਰਮੇਸ਼ਰ ਦੇ ਵਚਨਾਂ ਨੂੰ ਸੁਣਨਾ ਆ, ਜਿਹੜੇ ਵਚਨ ਇਨਸਾਨ ਨੂੰ ਜ਼ਿੰਦਗੀ ਦਿੰਦੇ ਆ। ਮੈਂ ਅੱਜ ਦੇ ਕ੍ਰਿਸਮਸ ਦੇ ਸ਼ੁਭ ਮੌਕੇ ਦੇ ਉੱਤੇ, ਜੋ ਕਿ ਅੱਜ ਤੋਂ 2000 ਸਾਲ ਪਹਿਲਾਂ ਪ੍ਰਭੂ ਯਿਸੂ ਮਸੀਹ ਸਵਰਗ ਨੂੰ ਛੱਡ ਕੇ ਧਰਤੀ ਦੇ ਉੱਤੇ ਆਏ ਔਰ ਧਰਤੀ ਦੇ ਉੱਤੇ ਡੇਰਾ ਲਾਇਆ, ਉਸ ਸੰਦੇਸ਼ ਨੂੰ ਦੇਣ ਤੋਂ ਪਹਿਲਾਂ ਮੈਂ ਤੁਹਾਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦੇ ਨਾਲ ਕੁਝ ਜੁੜੀਆਂ ਘਟਨਾਵਾਂ ਤੇ ਕੁਝ ਜੁੜੀਆਂ ਆਸ਼ੀਸ਼ਾਂ ਦੇ ਬਾਰੇ ਦੱਸਣਾ ਚਾਹੁੰਦਾ ਹਾਂ। ਮੇਰੇ ਭਾਈ ਭੈਣੋ, ਪ੍ਰਭੂ ਯਿਸੂ ਮਸੀਹ ਅੱਜ ਤੋਂ 2000 ਸਾਲ ਪਹਿਲਾਂ ਜਦੋਂ ਇਸ ਧਰਤੀ ਦੇ ਉੱਤੇ ਪ੍ਰਗਟ ਹੋਏ, ਜਦੋਂ ਇਸ ਧਰਤੀ ਦੇ ਉੱਤੇ ਆਏ, ਤੇ ਉਸ ਸਮੇਂ ਸਾਰੇ ਹਾਲਾਤ ਪ੍ਰਭੂ ਯਿਸੂ ਮਸੀਹ ਦੇ ਵਿਰੋਧ ਵਿੱਚ ਸੀਗੇ। ਉਸ ਸਮੇਂ ਸਾਰੇ ਹਾਲਾਤ ਪ੍ਰਭੂ ਯਿਸੂ ਮਸੀਹ ਦੇ ਵਿਰੋਧ ਵਿੱਚ ਸੀਗੇ ਕਿ ਦੁਨੀਆ ਦਾ ਮਾਲਕ ਕਿਤੇ ਧਰਤੀ ਤੇ ਆ ਨਾ ਜਾਵੇ, ਹਰ ਚੀਜ਼ ਹੀ। ਪਰ ਉਸ ਸਮੇਂ ਪਰਮੇਸ਼ਰ ਨੇ ਨਾ ਹੋਣ ਵਾਲੀਆਂ ਗੱਲਾਂ ਨੂੰ, ਨਾ ਹੋਣ ਵਾਲੀਆਂ ਚੀਜ਼ਾਂ ਨੂੰ, ਅਣਹੋਣੀਆਂ ਚੀਜ਼ਾਂ ਨੂੰ ਪਰਮੇਸ਼ਰ ਨੇ ਉਹਨਾਂ ਵਿੱਚ ਬਦਲਾਵ ਕਰਕੇ ਪੋਸੀਬਲ ਕਰ ਦਿੱਤਾ ਕਿ ਜੋ ਇਨਸਾਨ ਸੋਚ ਵੀ ਨਹੀਂ ਸੀ ਸਕਦਾ, ਪਰਮੇਸ਼ਰ ਨੇ ਸਾਰੇ ਹਾਲਾਤਾਂ ਨੂੰ ਪਲ ਪਲ ਦੇ ਵਿੱਚ ਹੀ ਬਦਲ ਦਿੱਤਾ ਔਰ ਆਪਣੇ ਪੁੱਤਰ ਨੂੰ ਧਰਤੀ ਦੇ ਉੱਤੇ ਭੇਜ ਦਿੱਤਾ। ਤੇ ਮੈਂ ਅੱਜ ਵੀ ਤੁਹਾਨੂੰ ਦੱਸਣਾ ਚਾਹੁੰਦਾ, ਕਈ ਵਾਰ ਹਾਲਾਤ ਇਦਾਂ ਦੇ ਹੁੰਦੇ ਆ ਵੀ ਲੱਗਦਾ ਕੁਝ ਹੋ ਨਹੀਂ ਸਕਦਾ, ਇਹ ਕੰਮ ਹੋ ਨਹੀਂ ਸਕਦਾ, ਇਹ ਕੰਮ ਬਣ ਨਹੀਂ ਸਕਦਾ। ਪਰ ਜਿਹੜਾ ਦੁਨੀਆ ਬਣਾਉਣ ਵਾਲਾ ਪ੍ਰਭੂ ਹੈ, ਉਹ ਪਲਾਂ ਵਿੱਚ ਸਥਿਤੀਆਂ ਤੇ ਹਾਲਾਤਾਂ ਨੂੰ ਬਦਲ ਦੇਣ ਦੀ ਤਾਕਤ ਰੱਖਦਾ ਹੈ। ਉਹ ਪਲਾਂ ਦੇ ਵਿੱਚ।
ਉਹ ਬਹੁਤਾ ਸਮਾਂ ਨਹੀਂ ਲੈਂਦਾ। ਸਾਡੇ ਅੱਖ ਝਪਕਣ ਦੇ ਵਿੱਚ ਦੇਰੀ ਹੋ ਸਕਦੀ ਹੈ, ਪਰ ਖੁਦਾ ਦੇ ਕੰਮ ਕਰਨ ਵਿੱਚ ਕੋਈ ਦੇਰੀ ਨਹੀਂ ਹੁੰਦੀ। ਜਦੋਂ ਆਪਣੇ ਕੰਮ ਕਰਨ ਤੇ ਆਉਂਦਾ ਆ ਤੇ ਸਾਡੀ ਅੱਖ ਝਪਕਣ ਤੋਂ ਪਹਿਲਾਂ ਉਹ ਆਪਣਾ ਕੰਮ ਜ਼ਾਹਰ ਕਰ ਦਿੰਦਾ ਹੈ। ਆਪਣੇ ਕੰਮ ਨੂੰ ਕੀ ਕਰ ਦਿੰਦਾ? ਜ਼ਾਹਰ ਕਰਦਾ, ਪ੍ਰਗਟ ਕਰਦਾ। ਇਸ ਲਈ ਮੈਂ ਤੁਹਾਨੂੰ ਕੁਝ ਚੀਜ਼ਾਂ ਦੱਸਣਾ ਚਾਹੁੰਦਾ ਹਾਂ। ਸਾਰੀ ਦੁਨੀਆ ਦੇ ਵਿੱਚ 25 ਦਸੰਬਰ ਮਨਾਇਆ ਜਾਂਦਾ। ਸਾਰੀ ਦੁਨੀਆ ਵਿੱਚ 25 ਦਸੰਬਰ, ਕੱਲਾ ਪੰਜਾਬ ਦੇ ਵਿੱਚ ਨਹੀਂ, ਕੱਲਾ ਭਾਰਤ ਵਿੱਚ ਨਹੀਂ, ਕੱਲਾ ਇਜ਼ਰਾਈਲ ਦੇ ਵਿੱਚ ਨਹੀਂ, ਪੂਰੇ ਵਿਸ਼ਵ ਭਰ ਦੇ ਵਿੱਚ 25 ਦਸੰਬਰ ਮਨਾਇਆ ਜਾਂਦਾ ਹੈ। ਔਰ 25 ਦਸੰਬਰ ਨੂੰ ਇਹਨਾਂ ਸ਼ਬਦਾਂ ਦੇ ਵਿੱਚ ਬਿਆਨ ਕੀਤਾ ਜਾਂਦਾ। ਜਗ੍ਹਾ ਜਗ੍ਹਾ ਤੇ ਤੁਸੀਂ ਵੇਖਦੇ ਹੋ ਬੈਨਰ ਲੱਗੇ ਨੇ, ਬੋਰਡ ਲੱਗੇ ਨੇ। ਰਸਤੇ ਵਿੱਚ ਵੀ ਜਦੋਂ ਤੁਸੀਂ ਲੰਘਦੇ ਹੋ ਤੁਹਾਨੂੰ ਬਹੁਤ ਸਾਰੇ ਕ੍ਰਿਸਮਸ ਦੇ ਸੰਬੰਧ ਵਿੱਚ ਬੋਰਡ ਮਿਲਣਗੇ। ਉੱਥੇ ਲਿਖਿਆ ਜਾਂਦਾ, ਵੱਡੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਕੀ ਲਿਖਿਆ ਹੁੰਦਾ ਜੀ? ਵੱਡੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਜਗ੍ਹਾ ਜਗ੍ਹਾ ਤੇ ਬੋਰਡ ਮਿਲਦੇ ਆ। ਪਰ ਜੇ ਤੁਸੀਂ ਸਮੇਂ ਦੇ ਅਕੋਰਡਿੰਗ ਦੇਖੋ, ਜੇ ਤੁਸੀਂ ਸਾਇੰਸ ਦੇ ਦਿਨਾਂ ਦੇ ਅਨੁਸਾਰ ਵੇਖੋ, ਤੇ ਜਿਹੜਾ 25 ਦਸੰਬਰ ਹੈ, 24 ਦਸੰਬਰ ਹੈ, ਇਹ ਸਾਲ ਦਾ ਸਭ ਤੋਂ ਛੋਟਾ ਦਿਨ ਹੈ। ਇਹ ਸਾਲ ਦਾ ਸਭ ਤੋਂ ਛੋਟਾ ਦਿਨ ਹੈ। ਪਰ ਬੋਰਡ ਕਿਹੜੇ ਲੱਗੇ ਹੁੰਦੇ ਆ? ਬੋਰਡ ਕਿਹੜੇ ਲੱਗੇ ਆ? ਵੱਡੇ ਦਿਨ ਦੇ। ਪਰ ਦਿਨ ਹੈ ਕਿਹੜਾ? ਉਹ ਵੱਡੇ ਦਿਨ ਜੇ ਸਮੇਂ ਦੇ ਹਿਸਾਬ ਨਾਲ ਦੇਖੋ ਜੂਨ ਜੁਲਾਈ ਦੇ ਵਿੱਚ ਆਉਂਦੇ ਜਾ ਕੇ। ਇਹ ਸਾਲ ਦੇ ਸਭ ਤੋਂ ਛੋਟੇ ਦਿਨ ਆ, ਪਰ ਬੋਰਡ ਕਿਹੜੇ ਲੱਗੇ ਆ? ਦੋ ਭਰਾ ਨੇ, ਇੱਕ ਵੱਡਾ ਆ, ਇੱਕ ਛੋਟਾ ਆ। ਵੱਡੇ ਨੂੰ ਕੀ ਕਹਿੰਦੇ ਆਪਾਂ? ਵੱਡਾ। ਤੇ ਛੋਟੇ ਨੂੰ? ਛੋਟੇ ਨੂੰ ਨਹੀਂ ਕਹਿੰਦੇ ਵੱਡਾ ਵੱਡਾ ਵੱਡਾ, ਛੋਟੇ ਨੂੰ। ਇਹ ਦਿਨ ਛੋਟਾ ਆ, ਪਰ ਇਹ ਦਿਨ ਯਿਸੂ ਮਸੀਹ ਦੇ ਜਨਮ ਦੇ ਨਾਲ ਜੁੜਿਆ, ਇਸ ਲਈ ਇਹਨੂੰ ਸਾਰੀ ਦੁਨੀਆ ਕੀ ਬੋਲਦੀ ਹੈ? ਵੱਡਾ ਬੋਲਦੀ ਹੈ। ਸਾਰੀ ਦੁਨੀਆ ਕੀ ਬੋਲਦੀ ਹੈ? ਪਰ ਇਦਾਂ ਹੋ ਸਕਦਾ ਕੋਈ ਛੋਟੀ ਚੀਜ਼ ਨੂੰ ਕੋਈ ਵੱਡਾ ਬੋਲੇ? ਜੇ ਅਸੀਂ ਛੋਟੇ ਨੂੰ ਵੱਡਾ ਕਹੀਏ, ਇਹ ਵੱਡਾ ਆ, ਇਹ ਛੋਟਾ ਆ, ਇਹ ਕਹਿਣਾ ਇਹ ਤਾਂ ਗਲਤ ਹੈ ਚੀਜ਼। ਪਰ ਛੋਟੇ ਦਿਨ ਨੂੰ ਛੋਟਾ ਹੀ ਕਵਾਂਗੇ। ਪਰ ਮੇਰੇ ਭਾਈ ਭੈਣੋ, ਯਿਸੂ ਮਸੀਹ ਦੇ ਨਾਲ ਜਦੋਂ ਇਹ ਦਿਨ ਜੁੜ ਗਿਆ ਤੇ ਯਿਸੂ ਮਸੀਹ ਨੇ ਛੋਟੇ ਦਿਨ ਨੂੰ ਸਾਰੀ ਦੁਨੀਆ ਨੂੰ ਵੱਡਾ ਵੱਡਾ ਕਹਿਣ ਦੇ ਉੱਤੇ ਲਾ ਦਿੱਤਾ। ਸਾਰੀ ਦੁਨੀਆ ਨੂੰ ਕੀ ਕਰ ਦਿੱਤਾ? ਹੁਣ ਸਾਰੀ ਦੁਨੀਆ ਕੀ ਕਹਿੰਦੀ ਹੈ? ਇਹ ਵੱਡਾ ਦਿਨ ਹੈ, ਇਹ ਖੁਦਾ ਦਾ ਪਹਿਲਾ ਚਮਤਕਾਰ ਹੈ। ਇਸ ਦਿਨ ਦੇ ਨਾਲ ਖੁਦਾ ਦਾ ਪਹਿਲਾ ਚਮਤਕਾਰ ਹੈ।
ਮੇਰਾ ਟੌਪਿਕ ਨਹੀਂ ਸ਼ੁਰੂ, ਮੈਂ ਦੱਸਣਾ ਚਾਹੁੰਦਾ ਯੀਸ਼ੂ ਦੇ ਨਾਲ ਸਾਰੀਆਂ ਚੀਜ਼ਾਂ ਜਿਹੜੀਆਂ ਜੁੜੀਆਂ ਨੇ ਉਹਨਾਂ ਦੇ ਵਿੱਚ ਬਦਲਾਵ ਆਇਆ ਹੈ। ਯੀਸ਼ੂ ਦੇ ਨਾਲ ਸਾਰੀਆਂ ਚੀਜ਼ਾਂ ਜੁੜੀਆਂ ਜਿਹੜੀਆਂ ਉਹਨਾਂ ਦੇ ਵਿੱਚ ਬਦਲਾਵ ਆਇਆ ਹੈ। ਔਰ ਜਦੋਂ ਫਰਿਸ਼ਤਾ ਆਉਂਦਾ ਆ, ਅਜਾਲੀਆਂ ਦੇ ਕੋਲ ਆਉਂਦਾ ਆ ਔਰ ਅਜਾਲੀਆਂ ਨੂੰ ਕਹਿੰਦਾ ਆ ਵੀ ਅੱਜ ਦਾਊਦ ਦੇ ਨਗਰ ਬੈਤਲਹਮ ਦੇ ਵਿੱਚ ਤੁਹਾਡੇ ਲਈ ਇੱਕ ਮੁਕਤੀਦਾਤਾ ਪੈਦਾ ਹੋਇਆ, ਜਿਹੜਾ ਮਸੀਹ ਪ੍ਰਭੂ ਹੈ, ਔਰ ਤੁਹਾਡੇ ਲਈ ਇੱਕ ਨਿਸ਼ਾਨ ਹੈ। ਜਦੋਂ ਤੁਸੀਂ ਬੈਤਲਹਮ ਵਿੱਚ ਜਾਓਗੇ ਤੇ ਉਸ ਮੁਕਤੀਦਾਤਾ ਨੂੰ ਕੱਪੜੇ ਵਿੱਚ ਲਪੇਟਿਆ ਤੇ ਖੁਰਲੀ ਦੇ ਵਿੱਚ ਰੱਖਿਆ ਪਾਓਗੇ। ਏਦਾਂ ਲਿਖਿਆ ਨਾ? ਉਹਨੂੰ ਕਿੱਥੇ ਦੇਖੋਗੇ? ਖੁਰਲੀ ਦੇ ਵਿੱਚ ਵੇਖੋਗੇ। ਜਿਹੜਾ ਰਾਜਿਆਂ ਦਾ ਰਾਜਾ ਆਇਆ, ਰਾਜਿਆਂ ਦਾ ਰਾਜਾ, ਕੀ ਖੁਰਲੀ ਚ ਸੋਹਣਾ ਲੱਗਦਾ? ਉਹ ਕੱਲਾ ਰਾਜਾ ਨਹੀਂ ਹੈ, ਉਹਨੂੰ ਕੀ ਕਿਹਾ ਜਾਂਦਾ? ਰਾਜਿਆਂ ਦਾ ਰਾਜਾ। ਹੁਣ ਦੇਖੋ, ਅਸੀਂ ਜਦੋਂ ਇੱਥੇ ਦਾਖਲ ਹੋਏ, ਸਾਰਿਆਂ ਨੇ ਬੜਾ ਇੱਜ਼ਤ ਮਾਣ ਕੀਤਾ, ਸਾਰਿਆਂ ਨੇ ਬਹੁਤ ਆਦਰ ਮਾਣ ਕੀਤਾ, ਪਰ ਦੁਨੀਆ ਦਾ ਜਦੋਂ ਮਾਲਕ ਆਇਆ, ਦੁਨੀਆ ਦਾ ਪ੍ਰਭੂ ਆਇਆ, ਜਦੋਂ ਰਾਜਿਆਂ ਦਾ ਰਾਜਾ ਆਇਆ, ਤੇ ਕਿਸੇ ਨੇ ਘਰ ਦਾ ਦਰਵਾਜ਼ਾ ਨਹੀਂ ਖੋਲਿਆ। ਜਦੋਂ ਦੁਨੀਆ ਦਾ ਮਾਲਕ ਆਇਆ। ਔਰ ਬਾਈਬਲ ਦੱਸਦੀ ਹੈ, ਉਹ ਕੱਲੇ ਕੱਲੇ ਘਰ ਦਾ ਦਰਵਾਜ਼ਾ ਖੜਕਾ ਰਹੇ ਸੀਗੇ, ਕੱਲੇ ਕੱਲੇ ਘਰ ਦਾ ਦਰਵਾਜ਼ਾ ਖੜਕਾ ਰਹੇ, ਪਰ ਕਿਸੇ ਨੇ ਦਰਵਾਜ਼ਾ ਤੇ ਉਹਨਾਂ ਨੂੰ ਸਰਾਂ ਦੇ ਵਿੱਚ, ਸੌਰੀ, ਗਊਸ਼ਾਲਾ ਦੇ ਵਿੱਚ, ਜਿੱਥੇ ਗਾਵਾਂ, ਭੇਡਾਂ, ਬੱਕਰੀਆਂ ਰੱਖੀਆਂ ਜਾਂਦੀਆਂ ਸੀ, ਵਾੜੇ ਦੇ ਵਿੱਚ ਉਹਨਾਂ ਨੂੰ ਜਗ੍ਹਾ ਮਿਲਦੀ ਹੈ। ਕਿੱਥੇ ਜਗ੍ਹਾ ਮਿਲੀ ਆ? ਵਾੜੇ ਦੇ ਵਿੱਚ। ਉਹ ਲਿਖਿਆ ਜਦੋਂ ਯਿਸੂ ਮਸੀਹ ਦਾ ਜਨਮ ਹੁੰਦਾ ਤੇ ਉਸੇ ਸਮੇਂ ਪ੍ਰਭੂ ਯਿਸੂ ਮਸੀਹ ਨੂੰ ਕੱਪੜੇ ਵਿੱਚ ਲਪੇਟ ਕੇ ਖੁਰਲੀ ਦੇ ਵਿੱਚ ਰੱਖਿਆ ਜਾਂਦਾ ਹੈ। ਤੇ ਖੁਰਲੀ ਕਿੰਨੀ ਕੁ ਵਧੀਆ ਚੀਜ਼ ਹੈ? ਵਧੀਆ ਜੀ।
ਪਸ਼ੂਆਂ ਦੇ ਪੱਠੇ ਖਾਣ ਤਾਂ।
ਹਨਾ, ਪਸ਼ੂ ਪੱਠੇ ਖਾਂਦੇ, ਉੱਥੇ ਘਾਹ ਖਾਂਦੇ ਆ। ਖੁਰਲੀ ਕੋਈ ਖਾਸ ਚੀਜ਼ ਨਹੀਂ ਆ, ਪਰ ਇੱਕ ਚੀਜ਼ ਸਮਝਣ ਵਾਲੀ ਹੈ, ਉਹ ਖੁਰਲੀ ਯੀਸ਼ੂ ਦੇ ਜਨਮ ਨਾਲ ਜੁੜ ਗਈ ਹੈ ਤੇ ਅੱਜ ਸਾਰੀ ਦੁਨੀਆ 'ਚ ਚਮਕਾ ਮਾਰਦੀ ਹੈ। ਅੱਜ ਸਾਰੀ ਦੁਨੀਆ 'ਚ ਕੀ ਕਰਦੀ ਹੈ? ਉਹ ਚਮਕਾ ਮਾਰਦੀ ਹੈ। ਭਾਜੀ ਹੁਣਾਂ ਨੇ ਵੀ ਗੀਤ ਗਾਇਆ, ਚਰਨੀ ਜਗਮਗ ਕਰਦੀ। ਅੱਜ ਚਰਨੀ ਦੇ ਗੀਤ ਕਿੰਨੇ ਕੁ ਬਣ ਗਏ? ਹਰੇਕ ਖੁਦਾ ਦੇ ਬੰਦਿਆਂ ਨੇ ਚਰਨੀ ਦੇ ਗੀਤ ਬਹੁਤ ਸਾਰੇ ਬਣਾ ਦਿੱਤੇ ਆ। ਚਰਨੀ ਅੱਜ ਸਟੇਜਾਂ ਦੇ ਉੱਤੇ ਸੱਜਦੀ ਹੈ।
ਚਰਨੀ ਨੂੰ ਜਦੋਂ ਚਰਨੀ ਵਿੱਚ ਲਾਈਟਾਂ ਲਾ ਕੇ ਉਹਦੀ ਵੀਡੀਓ ਬਣਾਈ ਜਾਂਦੀ ਹੈ, ਫੇਸਬੁੱਕ ਤੇ ਸਟੇਟਸ ਲੱਗਦੇ ਆ, ਇੰਸਟਾਗ੍ਰਾਮ ਤੇ ਸਟੇਟਸ ਲੱਗਦੇ ਆ, WhatsApp ਦੇ ਉੱਤੇ ਵੀਡੀਓ ਪਾਈਆਂ ਜਾਂਦੀਆਂ, YouTube ਦੇ ਉੱਤੇ ਵੀਡੀਓ ਪਾਈਆਂ ਜਾਂਦੀਆਂ, ਇੰਟਰਨੈਟ ਦੇ ਉੱਤੇ ਵੀ ਚਰਨੀ ਚਮਕਦੀ, ਪੂਰੇ ਵਰਲਡ ਦੇ ਵਿੱਚ ਚਮਕਦੀ ਹੈ। ਉਹਦਾ ਕਾਰਨ ਹੈ ਉਹ ਚਰਨੀ ਜਿਹਨੂੰ ਕੋਈ ਨਹੀਂ ਪੁੱਛਦਾ ਸੀਗਾ, ਦੁਨੀਆ ਦਾ ਮਾਲਕ ਉਹਦੇ ਵਿੱਚ ਆਇਆ ਆ। ਤੇ ਯਿਸੂ ਮਸੀਹ ਨੇ ਉਸ ਚਰਨੀ ਨੂੰ ਫਿਰ ਆਮ ਨਹੀਂ ਰਹਿਣ ਦਿੱਤਾ, ਪੂਰੀ ਦੁਨੀਆ ਵਿੱਚ ਉਹਨੂੰ ਉੱਚਾ ਕੀਤਾ ਪ੍ਰਭੂ ਯਿਸੂ ਮਸੀਹ ਨੇ। ਉਹ ਚਰਨੀ ਆਮ ਨਹੀਂ ਰਹੀ, ਫਿਰ ਸਾਰੀ ਦੁਨੀਆ ਵਿੱਚ ਕੀ ਬਣ ਗਈ? ਉੱਚੀ ਹੋ ਗਈ ਹੈ, ਦੁਨੀਆ ਦੇ ਵਿੱਚ ਚਮਕ ਗਈ ਹੈ। ਤੇ ਉਹੀ ਪ੍ਰਭੂ ਪਤਾ ਕੀ ਕਹਿੰਦਾ? ਪ੍ਰਕਾਸ਼ ਦੀ ਪੋਥੀ 3 ਅਧਿਆਏ ਉਹਦੇ 20 ਵਚਨ ਦੇ ਵਿੱਚ ਕੀ ਕਹਿੰਦਾ? ਕਹਿੰਦਾ, ਵੇਖ ਮੈਂ ਤੇਰੇ ਬੂਹੇ ਦੇ ਉੱਤੇ ਖੜਾ ਖੜਕਾ ਰਿਹਾ, ਜੇ ਤੂੰ ਮੇਰੀ ਆਵਾਜ਼ ਸੁਣੇ ਤੇ ਦਰਵਾਜ਼ਾ ਖੋਲੇ, ਤੇ ਬੂਹਾ ਜੇ ਤੂੰ ਖੋਲੇ ਤਾਂ ਮੈਂ ਅੰਦਰ ਆਵਾਂਗਾ ਤਾਂ ਤੇਰੇ ਨਾਲ ਬੈਠ ਕੇ ਭੋਜਨ ਛਕਾਂਗਾ। ਇਹਦਾ ਮਤਲਬ ਯੀਸ਼ੂ ਚਰਨੀ 'ਚ ਹੀ ਨਹੀਂ, ਤੁਹਾਡੇ ਅੰਦਰ ਵੀ ਉਹ ਚਰਨੀ 'ਚ ਹੀ ਨਹੀਂ ਆਉਣਾ ਚਾਹੁੰਦਾ, ਹੋਰ ਕਿੱਥੇ ਕਿੱਥੇ ਆਉਣਾ ਚਾਹੁੰਦਾ? ਜੇ ਮੈਂ ਗੱਲ ਕਰਾਂ ਚਰਨੀ ਜਿਹੜੀ ਹੈ ਦੁਨੀਆ ਦੇ ਹਿਸਾਬ ਨਾਲ ਮੈਂ ਗੱਲ ਕਰਦਾ, ਖੁਦਾ ਦੇ ਹਿਸਾਬ ਨਾਲ ਨਹੀਂ। ਦੁਨੀਆ ਦੇ ਹਿਸਾਬ ਦੇ ਨਾਲ ਚਰਨੀ ਜ਼ਿਆਦਾ ਉੱਤਮ ਹੈ ਜਾਂ ਬੰਦਾ ਜ਼ਿਆਦਾ ਉੱਤਮ ਹੈ? ਮਨੁੱਖ, ਬੰਦਾ। ਔਰ ਖੁਦਾ ਦੇ ਵਚਨ ਦੇ ਅਨੁਸਾਰ ਵੀ ਬੰਦਾ ਕੀ ਉੱਤਮ ਹੈ? ਚਰਨੀ ਤਾਂ ਇੱਕ ਆਮ ਚੀਜ਼ ਹੈ। ਸੋਚੋ ਜਿਹੜਾ ਪ੍ਰਭੂ ਚਰਨੀ 'ਚ ਗਿਆ ਤੇ ਚਰਨੀ ਇੰਨੀ ਚਮਕ ਗਈ ਤੇ ਉੱਚੀ ਹੋ ਗਈ, ਜਿਹਦੀ ਜ਼ਿੰਦਗੀ 'ਚ ਯਿਸੂ ਮਸੀਹ ਆ ਗਿਆ ਉਹ ਕਿੰਨਾ ਉੱਚਾ ਹੋ ਸਕਦਾ ਹੈ, ਉਹਨੂੰ ਖੁਦਾ ਕਿੰਨਾ ਉੱਚਾ ਕਰ ਸਕਦਾ ਹੈ। ਪਰ ਸਮੱਸਿਆ ਆ, ਯਿਸੂ ਮਸੀਹ ਅੱਜ ਵੀ ਕਿੱਥੇ ਆ? ਅੱਜ ਵੀ ਕਿੱਥੇ ਹੀ ਹੈ ਜੀ? ਚਰਨੀ ਚ ਹੈ। ਯਿਸੂ ਅੱਜ ਵੀ ਕਹਿੰਦਾ, ਵੇਖ ਮੈਂ ਤੇਰੇ ਦਿਲ ਦਾ ਬੂਹਾ ਖੜਕਾ ਰਿਹਾ, ਜੇ ਮੇਰੀ ਆਵਾਜ਼ ਸੁਣੇ ਤੇ ਬੂਹਾ ਖੋਲੇ, ਮੈਂ ਅੰਦਰ ਆਉਣਾ ਚਾਹੁੰਦਾ ਆ। ਯਿਸੂ ਮਸੀਹ ਅੰਦਰ ਆਉਣਾ ਚਾਹੁੰਦਾ ਹੈ, ਪਰ ਅੱਜ ਵੀ ਕੋਈ ਉਹਦੇ ਲਈ ਦਰਵਾਜ਼ਾ ਖੋਲ ਨਹੀਂ ਰਿਹਾ। ਜਿਨ੍ਹਾਂ ਨੇ ਦਰਵਾਜ਼ੇ ਉਸ ਸਮੇਂ ਬੰਦ ਕਰ ਲਏ, ਉਹਨਾਂ ਨੇ ਖੜਕਾਇਆ ਪਰ ਖੋਲਿਆ ਕਿਸੇ ਨੇ ਨਹੀਂ। ਕੀ ਦਾਨ ਦਿੱਤਾ ਜਿਹਨੂੰ ਉਸ ਸਮੇਂ ਦੇ ਲੋਕ ਦੇ ਨਹੀਂ ਸੀ ਸਕੇ। ਪਹਿਲੇ ਨੰਬਰ ਤੇ ਪ੍ਰਭੂ ਨੇ ਛੋਟੇ ਦਿਨ ਤੋਂ ਕੀ ਕਰ ਦਿੱਤਾ ਜੀ? ਵੱਡਾ ਬਣਾ ਦਿੱਤਾ। ਦੂਜੇ ਨੰਬਰ ਤੇ ਚਰਨੀ ਇੱਕ ਆਮ ਸੀਗੀ ਤੇ ਚਰਨੀ ਨੂੰ ਕੀ ਬਣਾ ਦਿੱਤਾ ਜੀ? ਖਾਸ ਬਣਾ ਦਿੱਤਾ। ਤੇ ਇੱਕ ਨਾ ਜਦੋਂ ਜੋਤਸ਼ੀ ਆਏ ਤੇ ਆਕਾਸ਼ਾਂ ਤੇ ਇੱਕ ਖਾਸ ਤਾਰਾ ਚੜ੍ਹਦਾ ਆ, ਚਮਕਦਾ ਆ। ਤੇ ਜਦੋਂ ਚਮਕਦਾ ਆ ਉਹ ਤਾਰਾ ਅੱਗੇ ਅੱਗੇ ਤੁਰਿਆ ਜਾਂਦਾ ਆ ਤੇ ਪਿੱਛੇ ਪਿੱਛੇ ਜੋਤਸ਼ੀ ਜਾਂਦੇ ਆ। ਪਿੱਛੇ ਪਿੱਛੇ ਕੌਣ ਜਾਂਦੇ ਆ? ਜੋਤਸ਼ੀ ਜਾਂਦੇ ਆ।
ਤੇ ਜਦੋਂ ਜੋਤਸ਼ੀ ਜਾਂਦੇ ਤੇ ਤਾਰਾ ਉਸ ਸਥਾਨ ਤੇ ਰੁਕਦਾ ਜਿੱਥੇ ਪ੍ਰਭੂ ਯਿਸੂ ਮਸੀਹ ਦਾ ਜਨਮ ਹੁੰਦਾ। ਅੱਜ ਸਭ ਤੋਂ ਉੱਚਾ ਕਰਕੇ ਸਟਾਰ ਚਰਚ ਦੇ ਉੱਤੇ ਲਾਇਆ ਜਾਂਦਾ, ਲੱਗਦਾ ਕਿ ਨਹੀਂ ਲੱਗਦਾ? ਕਿਉਂਕਿ ਇਹ ਉਹ ਤਾਰਾ ਆ ਜਿਹਨੇ ਯਿਸੂ ਮਸੀਹ ਦੇ ਲਈ ਇੱਕ ਐਸਾ ਪੈਗਾਮ ਜੋਤਸ਼ੀਆਂ ਤੱਕ ਪਹੁੰਚਾਇਆ ਤੇ ਜੋਤਸ਼ੀਆਂ ਨੂੰ ਰਾਹ ਦਿਖਾਇਆ ਔਰ ਉਹਨਾਂ ਨੇ ਯਿਸੂ ਮਸੀਹ ਦੇ ਦਰਸ਼ਨਾਂ ਨੂੰ ਪਾਇਆ। ਖੁਦਾ ਨੇ ਕੋਈ ਚੀਜ਼ ਆਮ ਨਹੀਂ ਰਹਿਣ ਦਿੱਤੀ। ਅੱਜ ਜਦੋਂ ਸਜਾਵਟ ਹੁੰਦੀ ਹੈ ਤੇ ਛੋਟੇ ਛੋਟੇ ਤਾਰੇ, ਵੱਡਾ ਤਾਰਾ ਕੀ ਕੀਤਾ ਜਾਂਦਾ? ਸਜਾਵਟ ਦੇ ਵਿੱਚ ਲਾਏ ਜਾਂਦੇ ਆ। ਉਹਦਾ ਕੋਈ ਪੁੱਛਦਾ ਇਹਨਾਂ ਚੀਜ਼ਾਂ ਨੂੰ? ਹਾਂਜੀ, ਉਹਦਾ ਖੁਰਲੀ ਨੂੰ, ਤਾਰਿਆਂ ਨੂੰ, ਜਾਂ ਫਿਰ ਛੋਟੇ ਦਿਨ ਨੂੰ, ਛੋਟੀ ਚੀਜ਼ ਨੂੰ ਕੋਈ ਵੱਡਾ ਕਹਿੰਦਾ ਨਹੀਂ। ਪਰ ਇਹ ਚੀਜ਼ਾਂ ਸਾਰੀਆਂ ਯੀਸ਼ੂ ਨਾਲ ਜੁੜੀਆਂ, ਇਸ ਲਈ ਚਮਕਦੀਆਂ ਪਈਆਂ। ਇਹ ਚੀਜ਼ਾਂ ਕਿਹਦੇ ਨਾਲ ਜੁੜੀਆਂ ਆ? ਯੀਸ਼ੂ ਦੇ ਨਾਲ ਜੁੜੀਆਂ ਆ। ਇਹ ਚੀਜ਼ਾਂ ਇਸ ਲਈ ਚਮਕਦੀਆਂ ਪਈਆਂ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਤੁਸੀਂ ਪ੍ਰਭੂ ਦੇ ਨਾਲ ਜੁੜ ਗਏ, ਜਦੋਂ ਤੁਸੀਂ ਯੀਸ਼ੂ ਦੇ ਨਾਲ ਜੁੜ ਗਏ, ਤੇ ਖੁਦਾ ਤੁਹਾਨੂੰ ਵੀ ਆਮ ਨਹੀਂ ਰਹਿਣ ਦੇਵੇਗਾ। ਚਰਨੀ ਦੇ ਇੱਕ ਹੋਰ ਭੇਤ ਨੂੰ ਮੈਂ ਦੱਸਣਾ ਚਾਹੁੰਦਾ। ਜੇ ਦੁਨੀਆ ਦਾ ਮਾਲਕ ਉਸ ਚਰਨੀ ਖੁਰਲੀ ਦੇ ਵਿੱਚ ਆਇਆ ਤੇ ਵੱਡੇ ਵੱਡੇ ਜਿਹੜੇ ਭਾਵੇਂ ਅਮੀਰ ਹੋਣ ਭਾਵੇਂ ਗਰੀਬ ਹੋਣ, ਜਿਨ੍ਹਾਂ ਨੇ ਪਸ਼ੂ ਰੱਖੇ ਘਰਾਂ ਦੇ ਵਿੱਚ, ਜਦੋਂ ਘਾਹ ਪਾਉਣ ਜਾਂਦੇ ਆ ਨਾ ਉਸ ਚਰਨੀ ਦੇ ਅੱਗੇ, ਜਿਹਨੂੰ ਕੋਈ ਨਹੀਂ ਪੁੱਛਦਾ, ਉਹ ਝੁਕਦੇ ਆ। ਜਦੋਂ ਘਾਹ ਪਾਉਂਦੇ ਆ ਕੀ ਕਰਦੇ ਆ? ਉਸੇ ਚਰਨੀ ਦੇ ਅੱਗੇ ਕੀ ਹੁੰਦੇ ਆ? ਝੁਕਦੇ ਆ। ਕਿਉਂਕਿ ਚਰਨੀ ਨੂੰ ਖੁਦਾ ਨੇ ਇੱਜ਼ਤ ਹੀ ਇੰਨੀ ਦੇ ਦਿੱਤੀ ਵੀ ਸਾਰੀ ਦੁਨੀਆ ਉਹਦੇ ਅੱਗੇ ਝੁਕਾ ਦਿੱਤੀ, ਕਿਉਂਕਿ ਚਰਨੀ ਨੇ ਇੱਕ ਸਮੇਂ ਦੁਨੀਆ ਦੇ ਮਾਲਕ ਨੂੰ ਜਗ੍ਹਾ ਦਿੱਤੀ ਸੀ। ਚਰਨੀ ਨੇ ਕੀ ਦਿੱਤੀ ਸੀ? ਦੁਨੀਆ ਦੇ ਮਾਲਕ ਨੂੰ ਜਗ੍ਹਾ ਦਿੱਤੀ ਸੀ। ਇਸ ਲਈ ਪਰਮੇਸ਼ਰ ਨੇ ਉਹ ਚਰਨੀ ਨੂੰ ਫਿਰ ਆਮ ਨਹੀਂ ਰਹਿਣ ਦਿੱਤਾ। ਪਰਮੇਸ਼ਰ ਨੇ ਖਾਸ ਬਣਾ ਦਿੱਤਾ, ਦੁਨੀਆ 'ਚ ਚਮਕਾ ਦਿੱਤਾ, ਇੰਟਰਨੈਟ ਤੇ ਚਮਕਾ ਦਿੱਤਾ, ਹਰ ਪਾਸੇ ਚਮਕਾ ਦਿੱਤਾ, ਹਰ ਮੁਲਕ ਦੇ ਵਿੱਚ ਚਮਕਾ ਦਿੱਤਾ, ਹਰ ਸਟੇਟ ਦੇ ਵਿੱਚ ਚਮਕਾ ਦਿੱਤਾ, ਹਰ ਜਗ੍ਹਾ ਦੇ ਉੱਤੇ ਉਹ ਚਰਨੀ ਹੁਣ ਕੀ ਕਰਦੀ ਹੈ? ਚਮਕਦੀ ਹੈ। ਉਹਦਾ ਕਾਰਨ ਹੈ, ਇੱਕ ਸਮੇਂ ਉਹਨੇ ਮੁਕਤੀ ਦਾਤਾ ਨੂੰ ਜਗ੍ਹਾ ਦਿੱਤੀ। ਇੱਕ ਸਮੇਂ ਕੀ ਦਿੱਤੀ ਹੈ ਜੀ? ਮੁਕਤੀ ਦਾਤਾ ਨੂੰ ਜਗ੍ਹਾ ਦਿੱਤੀ। ਜਦੋਂ ਤੁਸੀਂ ਉਹਨੂੰ ਜਗ੍ਹਾ ਦਿੱਤੀ ਨਾ ਆਪਣੀ ਜ਼ਿੰਦਗੀ ਦੇ ਵਿੱਚ, ਤਾਂ ਮੈਂ ਭੇਤ ਪਾਇਆ, ਫਿਰ ਤੁਹਾਨੂੰ ਆਮ ਨਹੀਂ ਰਹਿਣ ਦੂੰਗਾ। ਫਿਰ ਤੁਸੀਂ ਸੋਚਿਆ ਵੀ ਨਹੀਂ ਹੋਊਗਾ, ਤੁਹਾਨੂੰ ਇੰਨਾ ਉੱਚਾ ਕਰ ਦੂੰਗਾ, ਭਾਵੇਂ ਤੁਹਾਨੂੰ ਰੋਕਣ ਵਾਲੇ ਹਜ਼ਾਰਾਂ ਖੜ ਜਾਣ, ਫਿਰ ਕੋਈ ਦੁਨੀਆ ਦੀ ਤਾਕਤ ਤੁਹਾਨੂੰ ਉੱਚਾ ਹੋਣ ਤੋਂ ਰੋਕ ਨਹੀਂ ਸਕਦੀ, ਜਦੋਂ ਤੁਸੀਂ ਉਹਨੂੰ ਜਗ੍ਹਾ ਦੇ ਦਿੱਤੀ ਆਪਣੀ ਜ਼ਿੰਦਗੀ ਦੇ ਵਿੱਚ। ਇਸ ਲਈ ਮੇਰੇ ਭਾਈ ਭੈਣੋ, ਜ਼ਰੂਰਤ ਹੈ ਕਿ ਅਸੀਂ ਆਪਣੇ ਜੀਵਨ ਦੇ ਵਿੱਚ ਮੁਕਤੀਦਾਤਾ ਨੂੰ ਜਗ੍ਹਾ ਦਈਏ।
ਮੁਕਤੀਦਾਤਾ ਨੂੰ ਜਗ੍ਹਾ ਕਿੱਦਾਂ ਦੇਣੀ ਹੁੰਦੀ ਹੈ? ਅਸੀਂ ਕਹਿੰਦੇ ਆ, ਭਾਈ ਜੀ ਤੋਬਾ ਕਰ ਲਓ। ਪਾਸਟਰ ਜੀ, ਇਸ ਸਾਲ ਨਹੀਂ, ਸਾਨੂੰ ਇੱਕ ਸਾਲ ਹੋਰ ਦਿਓ, ਅਗਲੇ ਸਾਲ ਕਰਾਂਗੇ। ਕਦੋਂ? ਤੋਬਾ ਕਰ ਲਓ, ਕਦੋਂ ਕਰਾਂਗੇ? ਅਗਲੇ ਸਾਲ ਕਰਾਂਗੇ। ਹਜੇ ਜਗ੍ਹਾ ਨਹੀਂ ਦੇਣੀ ਯਿਸੂ ਮਸੀਹ ਨੂੰ, ਅਗਲੇ ਸਾਲ ਦਵਾਂਗੇ, ਭਾਵੇਂ ਉਦੋਂ ਤੱਕ ਯਿਸੂ ਮਸੀਹ ਆਪ ਹੀ ਆ ਜਾਏਗਾ। ਹਾਂ, ਜਗ੍ਹਾ ਨਹੀਂ ਦੇਣੀ ਹਜੇ। ਕਈਆਂ ਦੇ ਨਾਲ ਹਿਸਾਬ ਬਰਾਬਰ ਕਰਨੇ ਆ, ਹਜੇ ਉਹਦਾ ਮੈਂ ਹਿਸਾਬ ਬਰਾਬਰ ਕਰਨਾ, ਉਹਨੇ ਮੈਨੂੰ ਆਹ ਗੱਲ ਕਹੀ ਸੀਗੀ, ਹਜੇ ਮੈਂ ਉਹਨੂੰ ਸਿੱਧਾ ਕਰਨਾ ਆ, ਹਜੇ ਮੈਂ ਤੋਬਾ। ਇਹਦਾ ਮਤਲਬ ਉਹ ਅੱਜ ਵੀ ਆਉਣਾ ਚਾਹੁੰਦਾ, ਪਰ ਅਸੀਂ ਅੱਜ ਵੀ ਜਗ੍ਹਾ ਦੇਣੀ। ਫਿਰ ਸਾਡੇ ਨਾਲੋਂ ਚਰਨੀ ਚੰਗੀ ਹੈ ਕਿ ਅਸੀਂ ਚੰਗੇ? ਫਿਰ ਉਹ ਖੁਰਲੀ ਚੰਗੀ ਹੈ, ਫਿਰ ਖੁਰਲੀ ਚੰਗੀ ਹੈ ਜਿਹਨੇ ਸਮਾਂ ਸਾਂਭਿਆ। ਜਦੋਂ ਕਿਸੇ ਨੇ ਜਗ੍ਹਾ ਨਹੀਂ ਦਿੱਤੀ, ਉਹਨੇ ਜਗ੍ਹਾ ਦੇ ਦਿੱਤੀ। ਤੇ ਪ੍ਰਭੂ ਨੇ ਉਸ ਖੁਰਲੀ ਨੂੰ ਫਿਰ ਐਦੇ ਨਹੀਂ ਰਹਿਣ ਦਿੱਤਾ ਵੀ ਉੱਥੇ ਹੀ ਰਹੂਗੀ। ਉਹ ਖੁਰਲੀ ਅੱਜ ਵੱਡੀਆਂ ਵੱਡੀਆਂ ਸਟੇਜਾਂ ਉੱਤੇ ਸਜਦੀ ਹੈ। ਉਹ ਖੁਰਲੀ ਕਿੱਥੇ ਸਜਦੀ ਹੈ? ਵੱਡੀਆਂ ਵੱਡੀਆਂ ਸਟੇਜਾਂ ਤੇ। ਨਹੀਂ ਤਾਂ ਇਦਾਂ ਦੀ ਗੰਦੀ ਚੀਜ਼ ਨੂੰ ਕੋਈ ਚੱਕ ਕੇ ਸਟੇਜ ਤੇ ਲਾਉਂਦਾ? ਕੋਈ ਗੰਦੀ ਚੀਜ਼ ਹੋਵੇ, ਉਹਨੂੰ ਚੱਕ ਕੇ ਸਟੇਜ ਤੇ ਬਿਠਾਉਂਦਾ ਹੈ ਜੀ? ਜੇ ਕਿਸੇ ਦੇ ਕੱਪੜੇ ਗੰਦੇ ਹੋਣ ਨਾ, ਉਹਨੂੰ ਕਹਿੰਦੇ ਤੂੰ ਮੇਰੇ ਲਾਗੇ ਨਾ, ਉੱਥੇ ਕਿ ਬਹਿ ਜਰਾ। ਤੇ ਖੁਰਲੀ ਦਾ ਹਿਸਾਬ ਲਾਓ ਕਿੱਦਾਂ ਦੀ ਹੁੰਦੀ ਹੈ। ਉਹ ਨਾ ਹੋਣ ਵਾਲੀ ਚੀਜ਼ ਨੂੰ ਵੀ ਯਿਸੂ ਮਸੀਹ ਨੇ ਪੋਸੀਬਲ ਕੀਤਾ ਔਰ ਕਿੱਥੇ ਬਿਠਾਇਆ? ਵੱਡੀਆਂ ਵੱਡੀਆਂ ਸਟੇਜਾਂ ਦੇ ਉੱਤੇ ਉਹਨੂੰ ਸਜਾਇਆ। ਉਹਦਾ ਕਾਰਨ ਹੈ ਕਿ ਉਹਨੇ ਇੱਕ ਸਮੇਂ ਮੁਕਤੀ ਦਾਤਾ ਨੂੰ ਕੀ ਦਿੱਤੀ ਜੀ? ਜਗ੍ਹਾ ਦਿੱਤੀ। ਮੁਕਤੀ ਦਾਤਾ ਦਾ ਆਉਣਾ ਜ਼ਰੂਰੀ ਕਿਉਂ ਸੀ? ਕਿਉਂਕਿ ਸੰਸਾਰ ਦੇ ਵਿੱਚ ਪਾਪ ਇੰਨਾ ਸੀਗਾ, ਬੁਰਾਈ ਇੰਨੀ ਸੀਗੀ, ਹਰ ਇਨਸਾਨ ਪਾਪ ਦੇ ਵਿੱਚ ਡਿੱਗਦਾ ਜਾ ਰਿਹਾ ਸੀ, ਆਪਣੇ ਸਿਰਜਣਹਾਰ ਤੋਂ ਦੂਰ ਹੁੰਦਾ ਜਾ ਰਿਹਾ ਸੀ, ਕੁੱਲ ਦੁਨੀਆ ਦੇ ਮਾਲਕ ਤੋਂ ਦੂਰ ਹੁੰਦਾ ਜਾ ਰਿਹਾ। ਜਦੋਂ ਪਰਮੇਸ਼ਰ ਨੇ ਵੇਖਿਆ ਵੀ ਇਨਸਾਨ ਦੀ ਹਾਲਤ ਵਿਗੜਦੀ ਜਾ ਰਹੀ ਹੈ, ਇਨਸਾਨ ਮੇਰੇ ਕਰੀਬ ਨਹੀਂ ਆ ਸਕਦਾ, ਇਨਸਾਨ ਮੈਨੂੰ ਜਾਣ ਨਹੀਂ ਸਕਦਾ, ਤੇ ਕੋਈ ਤਾਂ ਕੋਈ ਏਦਾਂ ਦਾ ਉਪਰਾਲਾ ਬਣਾਇਆ ਜਾਵੇ ਜਿਹਦੇ ਨਾਲ ਇਨਸਾਨ ਮੇਰੇ ਨਜ਼ਦੀਕ ਆਵੇ। ਇੱਕ ਖੁਦਾ ਦੇ daas ਨੇ ਤਜਰਬਾ ਪਾਇਆ। ਉਹ ਤਜਰਬਾ ਬਾਅਦ ਵਿੱਚ ਮੈਂ ਸ਼ੇਅਰ ਕਰਾਂਗਾ, ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹ ਯਹੋਵਾ ਜਿਹਨੂੰ ਯਹੋਵਾ ਬੋਲਦੇ ਆਪਾਂ, ਉਹ ਇੰਨਾ ਜਲਾਲੀ ਸੀ, ਇੰਨਾ ਪ੍ਰਤਾਪਵਾਨ ਸੀਗਾ, ਇੰਨਾ ਭਿਆਨਕ ਸੀਗਾ। ਭਿਆਨਕ ਉਦਾਂ ਨਹੀਂ, ਉਹਦੀ ਸਾਮਰਥ ਨਹੀਂ ਸੀ, ਉਹਨੂੰ ਝੱਲ ਨਹੀਂ ਸੀ ਸਕਦਾ ਕੋਈ, ਉਹਦੇ ਨੂਰ ਨੂੰ ਨਹੀਂ ਸੀ ਕੋਈ ਝੱਲ ਸਕਦਾ। ਇੱਕ ਵਾਰ ਖੁਦਾ ਦੇ ਬੰਦੇ ਨੇ ਜਿੱਦ ਕੀਤੀ, ਮੂਸਾ ਨੇ, ਕਹਿੰਦਾ, ਯਹੋਵਾ ਮੈਂ ਤੈਨੂੰ ਵੇਖਣਾ ਚਾਹੁੰਦਾ, ਮੈਂ ਤੈਨੂੰ ਵੇਖਣਾ ਚਾਹੁੰਦਾ ਹਾਂ। ਤੇ ਵਚਨ ਦੱਸਦਾ, ਪਰਮੇਸ਼ਰ ਨੇ ਕਿਹਾ ਵੀ ਤੂੰ ਮੈਨੂੰ ਵੇਖ ਨਹੀਂ ਸਕਦਾ, ਤੂੰ ਮੈਨੂੰ ਵੇਖ ਨਹੀਂ ਸਕਦਾ। ਪਰ ਉਹ ਜਿੱਦ ਕਰਦਾ, ਕਹਿੰਦਾ ਨਹੀਂ, ਮੈਂ ਤੈਨੂੰ ਦੇਖਣਾ ਚਾਹੁੰਦਾ। ਪ੍ਰਭੂ ਨੇ ਕਿਹਾ, ਤੂੰ ਮੈਨੂੰ ਨਹੀਂ ਦੇਖ ਸਕਦਾ। ਮੂਸਾ ਫੇਰ ਕਹਿੰਦਾ, ਪ੍ਰਭੂ ਮੈਂ ਤੈਨੂੰ ਵੇਖਣਾ ਚਾਹੁੰਦਾ ਹਾਂ। ਬਾਈਬਲ ਦੇ ਵਿੱਚੋਂ ਸਭ ਤੋਂ ਵੱਡਾ ਖਾਦਮ ਹੋਇਆ ਮੂਸਾ, ਜਿਹੜਾ ਖੁਦਾ ਦੇ ਨਾਲ ਰੂਬਰੂ ਗੱਲਾਂ ਕਰਦਾ ਸੀ, ਜਿਹਨੂੰ ਖੁਦਾ ਰਸਤਾ ਦੱਸਦਾ ਸੀਗਾ, ਜਿਹਦੇ ਵਿੱਚ ਦੀ ਹੋ ਕੇ ਖੁਦਾ ਬੋਲਦਾ ਸੀਗਾ। ਉਹ ਬੰਦੇ ਨੇ ਦਰਸ਼ਨ ਕਰਨ ਦੀ ਜਿੱਦ ਕੀਤੀ ਕਿ ਮੈਂ ਤੈਨੂੰ ਵੇਖਣਾ ਚਾਹੁੰਦਾ ਹਾਂ। ਤੇ ਪ੍ਰਭੂ ਨੇ ਕਿਹਾ, ਤੂੰ ਮੈਨੂੰ ਵੇਖ। ਪਰ ਵਾਰ-ਵਾਰ ਜਿੱਦ ਕਰਨ ਤੇ ਪ੍ਰਭੂ ਨੇ ਕਿਹਾ, ਚੱਲ ਫਿਰ ਠੀਕ ਹੈ, ਜੇ ਤੂੰ ਮੈਨੂੰ ਵੇਖਣਾ ਹੀ ਚਾਹੁੰਦਾ ਆ, ਮੈਂ ਤੇਰੇ ਸਾਹਮਣੇ ਦੀ ਲੰਘਾਂਗਾ, ਮੈਂ ਸਿਰਫ ਤੈਨੂੰ ਆਪਣੀ ਪਿੱਠ ਵਿਖਾਵਾਂਗਾ, ਤੂੰ ਮੇਰਾ ਚਿਹਰਾ ਨਹੀਂ ਵੇਖ ਸਕਦਾ, ਇਸ ਲਈ ਮੈਂ ਆਪਣੀ ਪਿੱਠ ਤੈਨੂੰ ਕੀ ਕਰਾਂਗਾ, ਵਿਖਾਵਾਂਗਾ। ਜਦੋਂ ਯਹੋਵਾ ਸਨਈ ਪਰਬਤ ਦੇ ਉੱਤੇ ਵੱਡੇ ਯਾਹੋ ਜਲਾਲ ਦੇ ਨਾਲ ਗੁਜ਼ਰਦਾ ਆ, ਜਦੋਂ ਯਹੋਵਾ ਪਰਮੇਸ਼ਰ ਉਹਦੇ ਸਾਹਮਣੇ ਦੀ ਗੁਜ਼ਰਿਆ, ਮੂਸਾ ਤੋਂ ਨੂਰ ਝੱਲਿਆ ਨਹੀਂ ਗਿਆ, ਮੂਸਾ ਤੋਂ ਜਲਾਲ ਝੱਲਿਆ ਨਹੀਂ ਗਿਆ। ਬਾਈਬਲ ਦੱਸਦੀ ਹੈ, ਮੂਸਾ ਉਸੇ ਸਮੇਂ ਮੂੰਹ ਦੇ ਭਾਰ ਡਿੱਗਿਆ ਔਰ ਉਹਦਾ ਸਰੀਰ ਮੁਰਦਿਆਂ ਵਰਗਾ ਹੋ ਗਿਆ, ਉਹਦਾ ਸਰੀਰ ਬੇਜਾਨ ਹੋ ਗਿਆ। ਤੇ ਜਦੋਂ ਬੇਜਾਨ ਹੋ ਗਿਆ, ਖੁਦਾ ਨੂੰ ਕਹਿੰਦਾ, ਖੁਦਾ ਮੇਰੇ ਤੋਂ ਦੂਰ ਹੋ ਜਾ, ਮੈਂ ਤੈਨੂੰ ਝੱਲ ਨਹੀਂ ਸਕਦਾ। ਕੀ ਕਹਿੰਦਾ? ਮੇਰੇ ਤੋਂ ਦੂਰ ਹੋ ਜਾ, ਮੈਂ ਤੈਨੂੰ ਝੱਲ ਨਹੀਂ ਸਕਦਾ, ਮੈਂ ਮਰ ਜਾਵਾਂਗਾ। ਜੇ ਥੋੜਾ ਸਮਾਂ ਹੋਰ ਖੜ ਗਿਆ ਤੇ ਮੈਂ ਕੀ ਹੋ ਜਾਣਾ? ਇਹਦਾ ਮਤਲਬ ਖੁਦਾ ਨੂੰ ਕੋਈ ਵੇਖ ਨਹੀਂ ਸੀ ਸਕਦਾ, ਉਹਦੇ ਸਾਹਮਣੇ ਨਹੀਂ ਸੀ ਕੋਈ ਖੜਾ ਹੋ ਸਕਦਾ। ਜਿਸ ਸਨਈ ਪਰਬਤ ਦੇ ਉੱਤੇ ਯਹੋਵਾ ਦਾ ਜਲਾਲ ਉਤਰਦਾ ਸੀ, ਗਲਤੀ ਨਾਲ ਵੀ ਉਸ ਪਹਾੜ ਨੂੰ ਕੋਈ ਹੱਥ ਵੀ ਲਾ ਲੈਂਦਾ ਸੀ, ਉਸੇ ਸਮੇਂ ਉਹਦੀ ਡੈਥ ਹੋ ਜਾਂਦੀ ਸੀ, ਉਸੇ ਸਮੇਂ ਉਹਦੀ ਮੌਤ ਹੋ ਜਾਂਦੀ ਸੀ। ਇੰਨਾ ਜਲਾਲੀ ਸੀਗਾ ਉਹ, ਇੰਨਾ ਪ੍ਰਤਾਪੀ ਸੀਗਾ, ਇੰਨਾ ਮਹਾਨ ਸੀਗਾ। ਤੇ ਬਾਈਬਲ 'ਚ ਲਿਖਿਆ, ਉਹ ਖੁਦਾ ਚਾਹ ਕੇ ਵੀ ਲੋਕਾਂ ਦੀ ਮਦਦ ਨਹੀਂ ਸੀ ਕਰ ਸਕਦਾ, ਖੁਦਾ ਚਾਹ ਕੇ ਵੀ ਨਾਲ ਨਹੀਂ ਸੀ ਖੜਾ ਹੋ ਸਕਦਾ।
ਖੁਦਾ ਚਾਹ ਕੇ ਵੀ ਉਹ ਵਿੱਚ ਨਹੀਂ ਸੀ ਬੈਠ ਸਕਦਾ ਆ ਕੇ। ਯਿਸੂ ਮਸੀਹ ਨੇ ਤਾਂ ਕਿਹਾ ਨਾ, ਜਿੱਥੇ ਦੋ ਜਾਂ ਤਿੰਨ ਹੋਣਗੇ ਉੱਥੇ ਮੈਂ, ਉਹ ਸਾਡੇ ਵਿੱਚ ਹੈ। ਪਰ ਅਸੀਂ ਸਾਰੇ ਸਹੀ ਸਲਾਮਤ ਹਾਂ, ਝੱਲ ਰਹੇ ਹਾਂ, ਪਰ ਉਸ ਸਮੇਂ ਉਹ ਸਾਡੇ ਨਾਲ ਨਹੀਂ ਸੀ ਬਹਿ ਸਕਦਾ। ਜੇ ਆ ਜਾਵੇ ਤੇ ਕਹਿ ਸਕਦੇ ਤਬਾਹੀ ਸੀਗੀ, ਇੰਨਾ ਜਲਾਲੀ ਸੀਗਾ ਉਹ। ਮੈਂ ਦੱਸਣਾ ਚਾਹੁੰਦਾ, ਪਰਮੇਸ਼ਰ ਮਦਦ ਕਰਨਾ ਚਾਹੁੰਦਾ ਸੀ, ਪਰ ਉਹ ਨਾਲ ਖੜੋ ਹੀ ਨਹੀਂ ਸੀ ਸਕਦਾ। ਔਰ ਖੁਦਾ ਨੇ ਮਨੁੱਖ ਦਾ ਰੂਪ ਧਾਰਨ ਕੀਤਾ ਹੈ। ਬਾਈਬਲ ਦੇ ਵਿੱਚ ਲਿਖਿਆ, ਇੱਕ ਆਮ ਇਨਸਾਨ ਬਣ ਕੇ ਆਇਆ। ਕਿੱਦਾਂ ਆਇਆ ਜੀ? ਉਹ ਦੁਨੀਆ ਦਾ ਮਾਲਕ ਜਿਹਨੂੰ ਕੋਈ ਨਹੀਂ ਸੀ ਵੇਖ ਸਕਦਾ, ਉਹ ਕਿੱਦਾਂ ਆਇਆ? ਆਮ ਇਨਸਾਨ ਬਣ ਕੇ, ਮੇਰੇ ਤੁਹਾਡੇ ਵਰਗਾ ਇੱਕ ਆਮ ਜਿਹਾ ਵਿਅਕਤੀ ਬਣ ਕੇ, ਇੱਕ ਆਮ ਜਿਹਾ ਮਨੁੱਖ ਬਣ ਕੇ, ਕਿਉਂਕਿ ਸਾਡੀ ਮਦਦ ਲਈ ਉਹਨੂੰ ਆਮ ਬਣਨਾ ਪੈਣਾ ਸੀ, ਸਾਡੀ ਸਹਾਇਤਾ ਲਈ ਉਹਨੂੰ ਆਮ ਬਣਨਾ ਪੈਣਾ ਸੀ। ਇੱਕ daas ਨੇ ਦੱਸਿਆ, ਮੈਂ ਗੱਲ ਸ਼ੇਅਰ ਕਰਾਂਗਾ। ਵਿਲੀ ਗ੍ਰਾਮ ਖੁਦਾ ਦੇ ਬੰਦੇ ਦਾ ਨਾਮ ਆ। ਉਹਨੇ ਦੇਖਿਆ ਵੀ ਇੱਕ ਕੀੜੀ ਪਾਣੀ ਦੇ ਵਿੱਚ ਡਿੱਗ ਪਈ ਹੈ, ਇੱਕ ਕੀੜੀ ਪਾਣੀ 'ਚ ਡਿੱਗ ਪਈ ਹੈ, ਤੇ ਉਹ ਪਾਣੀ ਵਿੱਚੋਂ ਚੱਕਣ ਲਈ ਆਪਣਾ ਹੱਥ ਅਗਾਂਹ ਕਰਦਾ ਤੇ ਉਹ ਪਾਣੀ ਨਾਲ ਹੋਰ ਪਾਸੇ ਨੂੰ ਕੀ ਹੋ ਜਾਂਦੀ, ਚਲੇ ਜਾਂਦੀ। ਕਿਉਂਕਿ ਜਿਹੜਾ ਸਾਡੇ ਬੋਡੀ ਦਾ, ਜਿੱਦਾਂ ਪਾਣੀ ਵਿੱਚ ਜਾਂਦੀਆਂ ਸੀ ਉਂਗਲਾਂ, ਪਾਣੀ ਦੀ ਲਹਿਰ ਬਣਦੀ ਸੀ ਤੇ ਉਹ ਕੀ ਹੋ ਜਾਂਦੀ ਸੀ? ਦੂਰ ਹੋ ਜਾਂਦੀ ਸੀ। ਉਹ ਜਿੰਨੀ ਵਾਰ ਕੋਸ਼ਿਸ਼ ਕੀਤੀ ਹੈ, ਉਹ ਦੂਰ ਹੋ ਜਾਂਦੀ ਸੀ। ਉਹ ਕੀੜੀ ਜਿਹੜੀ ਹੈ, ਉਹਦੀ ਹਾਲਤ ਖਰਾਬ ਹੁੰਦੀ ਜਾ ਰਹੀ ਹੈ ਪਾਣੀ ਦੇ ਨਾਲ। ਫਿਰ ਉਹਨੇ ਕੀ ਕੀਤਾ? ਉਹਨੇ ਕਿਸੇ ਤਰੀਕੇ ਦੇ ਨਾਲ ਕਰਕੇ ਉਹਨੂੰ ਬਾਹਰ ਕੱਢਿਆ, ਪਰ ਉਦੋਂ ਤੱਕ ਉਹ ਕੀੜੀ ਕੀ ਹੋ ਗਈ? ਅੱਧ ਮੋਈ ਹੋ ਗਈ, ਮਰਿਆਂ ਵਰਗੀ ਹੋ ਗਈ। ਉਹਨੂੰ ਬੜਾ ਦੁੱਖ ਹੋਇਆ ਕਿ ਮੈਂ ਚਾਹ ਕੇ ਵੀ ਇਹਦੀ ਮਦਦ ਨਹੀਂ ਕਰ ਸਕਿਆ। ਫਿਰ ਦੇਖਦਾ ਵੀ ਇੱਕ ਕੀੜੀਆਂ ਦਾ ਟੋਲਾ ਆ ਰਿਹਾ, ਜੱਥਾ ਆ ਰਿਹਾ ਕੀੜੀਆਂ ਦਾ, ਲਾਈਨ ਬੰਨ੍ਹ ਕੇ ਗੁਜ਼ਰ ਰਹੀਆਂ। ਤੇ ਜਦੋਂ ਉੱਥੇ ਨੇੜੇ ਪਹੁੰਚੀਆਂ ਉਸ ਕੀੜੀ ਦੇ, ਉਹਨਾਂ ਨੇ ਉਸ ਕੀੜੀ ਨੂੰ ਚੱਕਿਆ ਚਾਰੇ ਪਾਸਿਓਂ, ਜਿੱਦਾਂ ਕਹਿ ਲਓ ਵੀ ਬੰਦੇ ਦੀਆਂ ਲੱਤਾਂ ਫੜ ਲਈਦੀਆਂ ਨਾ, ਐਦਾਂ ਉਹਨਾਂ ਕੀੜੀਆਂ ਨੇ ਕੀ ਕੀਤਾ, ਉਹਨੂੰ ਚਾਰੇ ਪਾਸਿਓਂ ਘੇਰਾ ਪਾ ਕੇ ਇੱਕ ਨੇ ਉਧਰ ਨੂੰ ਖਿੱਚਣਾ ਸ਼ੁਰੂ ਕੀਤਾ, ਇੱਕ ਨੇ ਉਧਰ ਨੂੰ, ਤੇ ਉਹ ਕੀੜੀ ਜਿਹੜੀ ਅੱਧ ਮੋਈ ਸੀਗੀ, ਉਹ ਵੀ ਉਹਨਾਂ ਵਰਗੀ ਤੰਦਰੁਸਤ ਹੋ ਗਈ। ਹਾਲੇਲੂਇਆ। ਫਿਰ ਉਹਨੇ ਸਮਝਿਆ ਕਿ ਯਿਸੂ ਮਸੀਹ ਮਨੁੱਖ ਕਿਉਂ ਬਣਿਆ ਆ, ਕਿਉਂਕਿ ਉਹ ਆਪਣੇ ਅਸਲੀ ਰੂਪ ਵਿੱਚ ਸਾਡੀ ਮਦਦ ਨਹੀਂ ਸੀ ਕਰ ਸਕਦਾ, ਇਸ ਲਈ ਉਹਨੂੰ ਇਨਸਾਨ ਦਾ ਰੂਪ ਧਾਰ ਕੇ ਆਉਣਾ ਪਿਆ ਹੈ। ਇਸ ਲਈ ਉਹਨੂੰ ਸਾਡੀ ਮਦਦ ਕਰਨ ਵਾਸਤੇ ਸਾਡੇ ਵਰਗਾ ਬਣ ਕੇ ਆਉਣਾ ਪਿਆ। ਮੈਂ ਇੱਕ ਵਚਨ ਪੜ੍ਹਨਾ ਚਾਹੁੰਦਾ, ਯੋਹੰਨਾ ਦੀ ਇੰਜੀਲ 1 ਅਧਿਆਇ, ਯੋਹੰਨਾ ਦੀ ਇੰਜੀਲ 1 ਅਧਿਆਇ ਉਸ ਦੇ 14 ਵਚਨ ਨੂੰ ਪੜ੍ਹਾਂਗੇ।
ਯੂਹੰਨਾ ਦੀ ਅੰਜੀਲ।
ਅਤੇ ਸ਼ਬਦ ਦੇਹਧਾਰੀ ਹੋਇਆ।
ਅਤੇ ਸ਼ਬਦ ਦੇਹਧਾਰੀ ਹੋਇਆ।
ਅਤੇ ਕਿਰਪਾ ਅਤੇ ਸੱਚਾਈ ਨਾਲ ਭਰਪੂਰ ਹੋ ਕੇ।
ਕਿਰਪਾ ਅਤੇ ਸਚਾਈ ਨਾਲ ਭਰਪੂਰ ਹੋ ਕੇ।
ਸਾਡੇ ਵਿੱਚ ਵਾਸ ਕੀਤਾ।
ਸਾਡੇ ਵਿੱਚ ਵਾਸ ਕੀਤਾ।
ਅਤੇ ਅਸਾਂ ਉਸ ਦਾ ਤੇਜ ਪਿਤਾ ਦੇ ਇਕਲੌਤੇ ਦੇ ਤੇਜ ਵਰਗਾ ਡਿੱਠਾ।
ਉਹਦਾ ਜਿਹੜਾ ਚਾਨਣ ਸੀ, ਉਹਦਾ ਪ੍ਰਤਾਪ ਸੀ, ਉਹਦਾ ਜਲਾਲ ਪਿਤਾ ਦੇ ਇਕਲੌਤੇ ਵਰਗਾ ਦੇਖਿਆ।
ਯੂਹੰਨਾ ਨੇ ਉਸ ਉੱਤੇ ਸਾਖੀ ਦਿੱਤੀ।
ਯੋਹੰਨਾ ਬਪਤਿਸਮਾ ਦੇਣ ਵਾਲੇ ਨੇ ਉਹਦੇ ਉੱਤੇ ਕੀ ਦਿੱਤੀ? ਸਾਖੀ ਦਿੱਤੀ, ਗਵਾਹੀ ਦਿੱਤੀ। ਧਿਆਨ ਨਾਲ ਸੁਣਨਾ ਗੱਲ ਨੂੰ। ਵਚਨ ਚ ਲਿਖਿਆ, ਉਹ ਸ਼ਬਦ ਦੇਹਧਾਰੀ ਹੋਇਆ। ਸ਼ਬਦ ਕੀ ਹੋਇਆ?
ਦੇਹਧਾਰੀ।
ਮੈਂ ਤੁਹਾਨੂੰ ਇਸ ਸ਼ਬਦ ਦੇ ਬਾਰੇ ਦੱਸਾਂਗਾ ਥੋੜਾ ਜਿਹਾ। ਮੈਂ ਚਾਹੁੰਦਾ ਵੀ ਇਹਦੀ ਪਹਿਲੀ ਆਇਤ ਨੂੰ ਪੜ੍ਹੀਏ, ਜੇ ਸ਼ਬਦ ਨੂੰ ਜਾਣਨਾ, ਸ਼ਬਦ ਕੀ ਹੈ।
ਆਦਿ ਵਿੱਚ ਸ਼ਬਦ ਸੀ।
ਆਦਿ ਵਿੱਚ ਸ਼ਬਦ ਸੀ।
ਔਰ ਸ਼ਬਦ ਪਰਮੇਸ਼ਰ ਦੇ ਸੰਗ ਸੀ।
ਸ਼ਬਦ ਪਰਮੇਸ਼ਰ ਦੇ ਨਾਲ ਸੀ।
ਅਤੇ ਸ਼ਬਦ ਪਰਮੇਸ਼ਰ ਸੀ।
ਅਤੇ ਸ਼ਬਦ ਹੀ। ਆਦਿ ਵਿੱਚ ਕੀ ਸੀ? ਆਦਿ ਦਾ ਮਤਲਬ ਸ਼ੁਰੂਆਤ। ਆਦਿ ਵਿੱਚ ਸ਼ਬਦ ਸੀ, ਸ਼ਬਦ ਪਰਮੇਸ਼ਰ ਦੇ ਸੰਗ ਸੀ, ਪਰਮੇਸ਼ਵਰ ਦੇ ਨਾਲ ਸੀਗਾ ਔਰ ਸ਼ਬਦ ਹੀ ਪਰਮੇਸ਼ਵਰ ਸੀ। ਉਹ ਜਿਹੜਾ ਸ਼ਬਦ ਸੀ, ਉਹ ਖੁਦ ਹੀ ਕੀ ਸੀਗਾ? ਪਰਮੇਸ਼ਵਰ ਸੀ। ਅੱਗੇ ਪੜੋ।
ਇਹੋ ਆਦਿ ਵਿੱਚ ਪਰਮੇਸ਼ਰ ਦੇ ਸੰਗ ਸੀ।
ਇਹੋ ਆਦਿ ਵਿੱਚ ਪਰਮੇਸ਼ਵਰ ਦੇ ਨਾਲ ਸੀ।
ਸਭ ਕੁਝ ਉਸ ਤੋਂ ਰਚਿਆ ਗਿਆ।
ਉਸੇ ਸ਼ਬਦ ਤੋਂ ਦੁਨੀਆ ਵਿੱਚ ਸਭ ਕੁਝ ਰਚਿਆ ਗਿਆ।
ਅਤੇ ਰਚਨਾ ਵਿੱਚੋਂ ਇੱਕ ਵਸਤ ਵੀ ਉਸ ਤੋਂ ਬਿਨਾਂ।
ਤਾਲੀ ਵਜਾਓ ਜ਼ੋਰ ਦੇ ਨਾਲ। ਦੁਨੀਆ ਦੀ ਰਚਨਾ ਵਿੱਚੋਂ ਇੱਕ ਚੀਜ਼ ਵੀ ਉਸ